ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀ ਬੜੀ ਤੇਜ਼ੀ ਨਾਲ ਵੱਧ ਗਈ ਹੈ ਤੇ ਪੀਲੀਆ ਰੋਗ ਜਾਂ ANAPLASMA, ਇਹਦੇ ਕੇਸ ਬਹੁਤ ਜ਼ਿਆਦਾ ਆ ਰਹੇ ਹੈ ਤੇ ਇਹ ਉਹ ਬਿਮਾਰੀ ਹੈ, ਹੁਣ ਤੋਂ ਲੈ ਕੇ ਅਕਤੂਬਰ ਤੱਕ, ਜਿੰਨੀ ਦੇਰ ਤੱਕ ਸਰਦੀ ਨਹੀਂ ਸ਼ੁਰੂ ਹੁੰਦੀ, ਜਿੰਨੇ ਵੀ ਪਸ਼ੂ ਬਿਮਾਰ ਹੋਣੇ ਹੈ, ਭਾਵੇਂ ਕੋਈ ਵੀ ਬਿਮਾਰੀ ਹੋਵੇ, 70% ਪਸ਼ੂਆਂ 'ਚ ਇਹ ਬਿਮਾਰੀ ਨਾਲ ਹੋਣੀ ਹੈ। ਔਰ ਬਹੁਤ ਵਾਰੀ ਪਸ਼ੂ ਪਾਲਕ ਇਹਨੂੰ ਲੱਭ ਨਹੀਂ ਪਾਉਂਦੇ ਹੈਗੇ, ਬਹੁਤ ਵਾਰੀ ਚੰਗੇ ਚੰਗਿਆਂ ਤੋਂ ਵੀ ਇਹ ਬਿਮਾਰੀ ਮਿਸ ਹੋ ਜਾਂਦੀ ਹੈ। ਮੁੱਖ ਲੱਛਣ ਕੀ ਨੇ, ਕੀ ਕੀ ਮੁੱਖ ਨਿਸ਼ਾਨੀਆਂ ਨੇ, ਕੀ ਕਾਰਨ ਹੈ, ਕੀ ਇਲਾਜ ਹੈ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਪਹਿਲਾ ਲੱਛਣ ਜਿਹੜਾ ਹੈਗਾ, ਸਭ ਤੋਂ ਜ਼ਰੂਰੀ ਲੱਛਣ ਕੀ ਹੈ ਵੀ ਜਿਹੜਾ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਉਹ ਹੈਗਾ ਵੀ ਪਸ਼ੂ ਦੀ ਸਿਹਤ ਹੈ ਜਿਹੜੀ ਉਹ ਡਾਊਨ ਹੁੰਦੀ ਜਾਂਦੀ ਹੈ, ਪਸ਼ੂ ਲਿੱਸਾ ਹੁੰਦਾ ਜਾਂਦਾ ਹੈ। ਸਭ ਤੋਂ ਪਹਿਲੀ ਨਿਸ਼ਾਨੀ ਹੈ ਇਹਦੀ। ਦੂਜੇ ਨੰਬਰ ਤੇ ਕੀ ਹੈ, ਪਸ਼ੂ ਰੱਜ ਕੇ ਖਾਂਦਾ ਨਹੀਂ ਹੈਗਾ। ਬਹੁਤ ਧਿਆਨ ਦੇਣ ਵਾਲੀ ਗੱਲ ਹੈ ਇਸ ਮੌਸਮ 'ਚ। ਬਾਕੀ ਪਸ਼ੂ ਖਾਈ ਜਾਣਗੇ, ਜਿਹੜਾ ਬਿਮਾਰ ਪਸ਼ੂ ਪਿੱਛੇ ਹਟ ਕੇ ਖੜਾ ਰਹਿੰਦਾ। ਪਸ਼ੂ ਦਾ ਦੁੱਧ ਬੜੀ ਤੇਜ਼ੀ ਨਾਲ ਘਟਦਾ। ਜੇ ਤੁਸੀਂ ਥਰਮਾਮੀਟਰ ਲਾ ਕੇ ਦੇਖੋਗੇ ਤਾਂ ਸ਼ੁਰੂਆਤ 'ਚ ਬੁਖਾਰ ਹੋਊਗਾ 102 ਜਾਂ 103, ਉਹ ਵੀ ਕਈ ਵਾਰੀ ਸਵੇਰੇ ਸ਼ਾਮ ਹੁੰਦਾ, ਦਿਨ ਵੇਲੇ ਹੁੰਦਾ ਵੀ ਹੈ ਨਹੀਂ, ਜਾਂ ਜਦੋਂ ਜ਼ਿਆਦਾ ਗਰਮੀ ਹੋਊ ਉਦੋਂ ਹੋਊਗਾ, ਜਦੋਂ ਮੌਸਮ ਠੰਡਾ ਹੋ ਜਾਊ ਉਦੋਂ ਪਸ਼ੂ ਪੱਠੇ ਖਾ ਲੈਂਦਾ। ਅਗਲੀ ਨਿਸ਼ਾਨੀ ਕੀ ਹੈ ਵੀ ਪਸ਼ੂ ਦੇ ਤੁਸੀਂ ਦੇਖੋਗੇ ਅੱਖਾਂ ਦੇ ਵਿੱਚ, ਹਵਾਨੇ ਤੇ, ਬੱਚੇਦਾਨੀ ਤੇ ਚਿੱਟਾ ਰੰਗ, ਮਤਲਬ ਕਿ ਚਿੱਟਾਪਣ ਆਉਣਾ ਸ਼ੁਰੂ ਹੋ ਜਾਂਦਾ ਹੈਗਾ। ਜਦੋਂ ਇਹ ਸਟੇਜ ਆਉਂਦੀ ਹੈ ਉਦੋਂ ਪਸ਼ੂ ਨੂੰ ਬੁਖਾਰ 103 104 ਹੋ ਜਾਂਦਾ ਤੇ ਪਸ਼ੂ ਬਿਲਕੁਲ ਪੱਠੇ ਛੱਡ ਜਾਂਦਾ। ਇਹ ਸਟੇਜ ਪਹਿਲੀ ਸਟੇਜ ਤੋਂ 4-5 ਦਿਨ ਬਾਅਦ ਆਉਂਦੀ ਹੈ ਔਰ ਇਹ ਪਸ਼ੂ ਇਸ ਸਟੇਜ ਤੋਂ ਬਾਅਦ ਬੜੀ ਤੇਜ਼ੀ ਨਾਲ ਇਹਨਾਂ ਦਾ ਵਜ਼ਨ ਘਟਣਾ ਸ਼ੁਰੂ ਹੋ ਜਾਂਦਾ। ਔਰ ਜੇ ਅਸੀਂ ਹੋਰ ਦੇਖੀਏ ਤਾਂ ਇਹ ਪਸ਼ੂਆਂ ਦੇ ਵਿੱਚ ਅਕਸਰ ਕੀ ਹੋਊਗਾ ਵੀ ਮੈਸਟਾਈਟਸ ਹੋ ਜਾਂਦੀ ਹੈ ਬਹੁਤ ਵਾਰੀ, ਜਾਂ ਇਹ ਪਸ਼ੂ ਕਈ ਵਾਰੀ ਕੀ ਹੁੰਦੇ ਵੀ ਗੱਭਣ ਹੋਣ ਨੂੰ ਵੀ ਤੰਗ ਕਰਦੇ ਆ, ਬੋਲਦੇ ਨਹੀਂ ਹੈਗੇ, ਜੇ ਬੋਲਦੇ ਤਾਂ ਰਹਿੰਦੇ ਨਹੀਂ ਹੈਗੇ। ਹੁਣ ਦੇਖੋ ਸਭ ਤੋਂ ਪਹਿਲਾਂ ਕੀ ਹੈ, ਦੋ ਚੀਜ਼ਾਂ ਦੇਖਣੀਆਂ, ਬੁਖਾਰ ਚੈੱਕ ਕਰਨਾ 103 104 ਹੈ। ਦੂਜੇ ਨੰਬਰ ਤੇ ਕੀ ਹੈ ਵੀ ਅਸੀਂ ਪਸ਼ੂ ਦਾ ਤੁਰੰਤ CBC test ਕਰਾਉਣਾ, ਪਿੰਡ ਦੀ, ਸ਼ਹਿਰ ਦੀ, ਪੋਲੀਕਲੀਨਿਕ, ਕਿਸੇ ਵੀ ਲੈਬੋਰਟਰੀ ਤੋਂ ਖੂਨ ਟੈਸਟ ਕਰਾਉਣਾ CBC। ਜੇ ਖੂਨ 6, 7, 8 ਗ੍ਰਾਮ ਹੈ ਤੇ ਬੁਖਾਰ 103 104 ਹੈ ਤਾਂ ਮੰਨ ਕੇ ਚੱਲੋ ਵੀ ਇਹ ਪੀਲੀਆ ਰੋਗ ਹੈਗਾ ਹੀ ਹੈਗਾ, ਹੋਰ ਬਿਮਾਰੀ ਕੋਈ ਨਾਲ ਹੋ ਸਕਦੀ ਹੈ।
ਇਹ ਪਸ਼ੂ ਬਹੁਤ ਵੱਡਾ ਘਾਟਾ ਪਾ ਸਕਦੇ ਆ, ਕਿਉਂਕਿ ਅਕਸਰ ਕੀ ਹੁੰਦਾ ਵੀ 30-35 ਲੀਟਰ ਵਾਲਾ ਪਸ਼ੂ ਹੁੰਦਾ, ਰੁੜਦੇ ਰੁੜਦੇ ਉਹ 15-20 ਲੀਟਰ 'ਤੇ ਆ ਜਾਂਦਾ, 10 ਲੀਟਰ 'ਤੇ ਆ ਜਾਂਦਾ। ਅਸੀਂ ਕਾਰਨ ਲੱਭਦੇ ਹੀ ਨਹੀਂ ਹੈਗੇ, ਜੇ ਲੱਭਦੇ ਹਾਂ ਤਾਂ ਉਹਦਾ ਇਲਾਜ ਨਹੀਂ ਕਰਦੇ ਹੈਗੇ। ਹੁਣ ਦੇਖੋ, ਕਾਰਨ ਲੱਭ ਲਿਆ, ਇਲਾਜ ਇਹਦੇ ਵਿੱਚ ਦੇਖੋ, ਹਮੇਸ਼ਾ ਮੈਂ ਕਹਿੰਦਾ ਇਲਾਜ ਆਪਣੇ ਮਾਹਰ ਦੀ ਸਲਾਹ ਨਾਲ ਕਰਨਾ ਚਾਹੀਦਾ ਹੈ, ਪਰ ਜ਼ਰੂਰੀ ਗੱਲਾਂ ਕੀ ਹੈ, ਤਿੰਨ ਦਵਾਈਆਂ ਨੇ, ਆਕਸੀਟੈਟਰਾਸਾਈਕਲਿਨ ਹੈ, ਬੈਰਨਿਲ ਹੈ ਅਤੇ ਵਿਟਾਮਿਨ ਸੀ ਹੈ। ਤਿੰਨੇ ਦਵਾਈਆਂ ਦਾ ਜਿਹੜਾ ਹੈਗਾ ਆਕਸੀਟੈਟਰਾਸਾਈਕਲਿਨ ਹੈ, ਘੱਟੋ ਘੱਟ 5 ਦਿਨ ਨਾੜ 'ਚ ਲੱਗਣਾ ਚਾਹੀਦਾ। ਕਈ ਜਗ੍ਹਾ 'ਤੇ 3 ਦਿਨ ਨਾੜ 'ਚ ਲੱਗਣ ਤੋਂ ਬਾਅਦ 2 ਦਿਨ ਐਲੇ ਵੀ ਲੱਗ ਜਾਂਦਾ ਹੈਗਾ। ਡੋਜ਼ ਵਜਨ ਦੇ ਹਿਸਾਬ ਨਾਲ ਹੋ ਜਾਣੀ ਉਹਦੀ। ਵਧੀਆ ਗਲੂਕੋਜ਼ ਜਿਹੜਾ ਹੈਗਾ ਉਹ ਨਾੜ 'ਚ ਲੱਗਣਾ ਜ਼ਰੂਰੀ ਹੈ, DNS ਵਗੈਰਾ ਹੋ ਗਿਆ। ਬੈਰਨਿਲ ਘੱਟੋ ਘੱਟ 2 ਵਾਰੀ ਲੱਗਣਾ ਜ਼ਰੂਰੀ ਹੈ, ਅੱਜ 48 ਘੰਟੇ ਬਾਅਦ। ਤੀਜੇ ਨੰਬਰ 'ਤੇ ਵਿਟਾਮਿਨ ਸੀ ਦੇ ਟੀਕੇ ਆਉਂਦੇ ਕਿਸੇ ਵੀ ਕੰਪਨੀ ਦੇ, 20-25 ml 5 ਦਿਨ ਲੱਗਣੇ ਚਾਹੀਦੇ ਆ। ਉਦੋਂ ਇਲਾਵਾ ਬਹੁਤ ਚੀਜ਼ਾਂ ਨੇ, ਜਿਹੜਾ ਮੈਂ ਆਪਣੀ ਕਿਤਾਬ ਹੈ ਜਿਹੜੀ ਵਿਗਿਆਨਕ ਡੇਅਰੀ FARM, ਉਹਦੇ ਵਿੱਚ ਬਹੁਤ ਵੱਡੇ ਨੁਸਖੇ ਦੱਸੇ ਹੈ, ਇਹ 'ਚ 15 ਨੁਸਖੇ ਹੈ, ਮੈਂ ਤੁਹਾਨੂੰ ਉਹਦੇ ਬਾਰੇ ਵਿਸਥਾਰ 'ਚ ਦੱਸੂੰਗਾ। ਇਹਦੇ ਵਿੱਚ ਕੀ ਹੈ ਵੀ ਹਲਦੀ ਜਿਹੜੀ ਹੈਗੀ, 1 ਚਮਚਾ ਹਲਦੀ, 1 ਚਮਚਾ ਔਲਿਆਂ ਦਾ ਪਾਊਡਰ ਅਤੇ 150-200 ਗ੍ਰਾਮ ਪ੍ਰੀਮਿਕਸ, ਇਹ ਰੋਜ਼ ਦੇਣਾ ਯਕੀਨੀ ਬਣਾਓ। 1 ਚਮਚਾ ਹਲਦੀ, ਦੇਸੀ ਹਲਦੀ, 1 ਚਮਚਾ ਔਲਿਆਂ ਦਾ ਪਾਊਡਰ ਅਤੇ 1 ਚਮਚਾ ਪ੍ਰੀਮਿਕਸ। ਸਵੇਰੇ, ਦੁਪਹਿਰੇ, ਸ਼ਾਮ ਪਸ਼ੂ ਨੂੰ ਖੁੱਲ੍ਹੇ ਠੰਡੇ ਪਾਣੀ ਨਾਲ ਪੂਰੇ ਸਰੀਰ 'ਤੇ ਪਾਣੀ ਮਾਰ ਕੇ ਨਵਾਓ। ਗਰਮ ਸਰਦ ਵਾਲਾ ਵਹਿਮ ਛੱਡ ਦਿਓ, ਬੜਾ ਖਤਰਨਾਕ ਹੈ ਇਹ। ਗੁੜ ਸ਼ੱਕਰ ਜਿਹੜਾ ਹੈਗਾ ਉਹ ਪਸ਼ੂ ਨੂੰ ਅੱਧਾ ਕਿੱਲੋ, ਕਿੱਲੋ। ਹੁਣ ਇਸ ਬਿਮਾਰੀ 'ਚ ਗਰਮੀ ਸਰਦੀ ਦੀ ਪਰਵਾਹ ਨਹੀਂ ਹੈਗੀ, ਇਸ ਬਿਮਾਰੀ 'ਚ ਗੁੜ ਸ਼ੱਕਰ ਦੇਣਾ ਜ਼ਰੂਰੀ ਹੈ। ਜੇ ਗਲੂਕੋਸ ਲੈਵਲ ਘੱਟ ਗਿਆ ਤਾਂ ਬਹੁਤ ਖਤਰਨਾਕ ਹੈ ਇਹਦੇ ਵਿੱਚ। ਉਸ ਤੋਂ ਇਲਾਵਾ ਦੇਖੋ ਕੀ ਹੈ ਵੀ ਬਫਰ ਅਤੇ live yeast, 100-150 gram buffer, live yeast, ਉਹ ਵੀ ਦੇਣਾ ਯਕੀਨੀ ਬਣਾਓ। ਆਇਰਨ ਦੇ ਟੀਕੇ, ਕੰਪਨੀਆਂ ਝੂਠ 'ਤੇ ਝੂਠ ਬੋਲ ਕੇ ਆਇਰਨ ਦੇ ਟੀਕੇ ਲਵਾਈ ਜਾਂਦੇ ਆ। ਖੂਨ ਆਇਰਨ ਦੇ ਟੀਕੇ ਲਵਾਉਣ ਨਾਲ ਘਟੂਗਾ, ਵਧੂਗਾ ਨਹੀਂ, ਇਹ ਪੱਕੀ ਗੱਲ ਮੇਰੀ ਯਾਦ ਰੱਖੋ, ਕਿਸੇ ਵੀ ਕੰਪਨੀ ਦੇ ਹੋਣ। ਆਇਰਨ ਦੇ ਟੀਕੇ ਭੁੱਲ ਕੇ ਵੀ ਨਾ ਲਾਓ। ਮੂੰਹ ਰਾਹੀਂ ਜਿਹੜਾ ਹੈਗਾ ਕਿਸੇ ਵਧੀਆ ਕੰਪਨੀ ਦਾ ਪ੍ਰੀਮਿਕਸ ਜਾਂ TMB powder. Premix ਦੇਣਾ ਤਾਂ 100-150 ਗ੍ਰਾਮ ਦੇ ਲਓ, 200 ਗ੍ਰਾਮ ਦੇ ਲਓ ਜੇ ਵਧੀਆ ਪਸ਼ੂ ਹੈ। TMB ਦੇਣਾ ਟਰੇਸ ਮਿਨਰਲ ਵਿਦ ਵਿਟਾਮਿਨ ਤਾਂ 25-30 ਗ੍ਰਾਮ ਦਿਓ, ਰੋਜ਼ ਦਾ ਦਿਓ। ਉਸ ਤੋਂ ਇਲਾਵਾ ਦੇਖੋ ਕੀ ਹੈ, ਪਸ਼ੂ ਦਾ ਕੁਛ ਨਾ ਕੁਛ ਖਾਂਦੇ ਰਹਿਣਾ ਜ਼ਰੂਰੀ ਹੈ। 2-4 ਰੋਟੀਆਂ ਹੋ ਗਈਆਂ, ਘਿਓ ਦੇ ਵਿੱਚ ਸ਼ੱਕਰ 'ਚ ਚੰਗੀ ਤਰ੍ਹਾਂ ਡੁਬੋ ਕੇ ਉਹ ਪਸ਼ੂ ਨੂੰ ਧੱਕੇ ਨਾਲ ਖਵਾਓ।
ਔਰ ਇਸ ਤੋਂ ਇਲਾਵਾ ਜਿਵੇਂ ਆਪਾਂ ਗੁੜ ਸ਼ੱਕਰ ਦੀ ਗੱਲ ਕੀਤੀ ਹੈ, ਗੰਨੇ ਦਾ ਜੂਸ ਹੋ ਗਿਆ, ਇਹ ਚੀਜ਼ਾਂ ਦੇਣੀਆਂ ਯਕੀਨੀ ਬਣਾਓ। ਲਾਈਵ ਯੀਸਟ ਹੈ। ਇੰਨੇ ਨੁਸਖੇ ਕਰਨੇ ਜ਼ਰੂਰੀ ਹੈ, ਲੋਕ ਕਰਦੇ ਨਹੀਂ ਹੈਗੇ। ਬਹੁਤ ਵਾਰੀ ਮੈਂ ਦੇਖਿਆ ਵੀ ਲੋਕ ਇਹ ਕਹਿਣ ਲੱਗ ਜਾਂਦੇ ਆ ਜੀ ਇੰਨਾ ਕੌਣ ਕਰੂਗਾ। ਗੱਲ ਇਹ ਹੈ ਵੀ ਇਹ ਸਾਰਾ ਕੁਝ ਜਿਹੜਾ ਮੈਂ ਦੱਸਿਆ ਹੈ, ਇੱਕ ਪਸ਼ੂ ਵਾਸਤੇ ਇਹਦਾ ਖਰਚਾ 5000 ਤੋਂ ਵੱਧ ਨਹੀਂ ਪੈਂਦਾ, ਅਤੇ ਜੇ ਤੁਸੀਂ ਇਹ ਨਾ ਕੀਤਾ ਤਾਂ 15-20 ਹਜ਼ਾਰ ਦਾ ਤਾਂ ਉਹਨੇ ਦੁੱਧ ਹੀ ਉੱਡ ਜਾਣਾ, ਨਹੀਂ ਤਾਂ ਤੁਹਾਡਾ ਉਹੀ 15-20 ਹਜ਼ਾਰ ਚੋਂ ਘੱਟੋ ਘੱਟ 10-12 ਹਜ਼ਾਰ ਦਾ ਦੁੱਧ ਜ਼ਰੂਰ ਮੁੜ ਆਉਣਾ ਗਾ। ਮੇਨ ਬਿਮਾਰੀ ਫੈਲਦੀ ਕਿਵੇਂ ਹੈ? ਸੂਈਆਂ ਵਾਰ-ਵਾਰ ਵਰਤਣੀਆਂ ਛੱਡ ਦਿਓ। ਤੁਹਾਡੇ ਘਰੇ ਕੋਈ ਡਾਕਟਰ ਵੀ ਆਉਂਦਾ ਤਾਂ ਇਹ ਗੱਲ ਧਿਆਨ ਰੱਖੋ ਵੀ ਸੂਈ ਜਿਹੜੀ ਹੈਗੀ ਨਵੀਂ ਸੂਈ ਦੀ ਵਰਤੋਂ ਕਰੋ। ਸੂਈਆਂ ਮੇਨ ਨੇ, ਪੁਰਾਣੀ ਸੂਈ 2 ਰੁਪਏ ਦੀ ਸੂਈ 2000 'ਚ ਪੈਣੀ ਹੈ, ਯਾਦ ਰੱਖਿਓ। ਉਸ ਤੋਂ ਇਲਾਵਾ ਮੱਖੀ, ਮੱਛਰ, ਚਿੱਚੜ, ਇਹਨਾਂ ਦਾ ਕੰਟਰੋਲ ਕਰਨਾ ਜ਼ਰੂਰੀ ਹੈ। ਦਵਾਈ ਸਪਰੇਅ ਕਰ ਸਕਦੇ ਹੋ, ਰੂੜੀਆਂ 'ਤੇ ਵੀ ਦਵਾਈ ਸਪਰੇਅ ਕਰੋ, ਫਰਸ਼ 'ਤੇ ਵੀ ਕਰੋ, ਪਰ ਫਲੇਮ ਗਨ ਦੀ ਵਰਤੋਂ ਦਾ ਕੋਈ ਤੋੜ ਨਹੀਂ ਹੈਗਾ। ANAPLASMA ਜਾਂ ਪੀਲੀਆ ਰੋਗ ਬਹੁਤ ਖਤਰਨਾਕ ਹੈ। ਹਲੇ ਵੀ ਲੋਕ ਅੰਦਾਜ਼ੇ ਨਾਲ ਬੱਚੇਦਾਨੀ ਖੋਲ੍ਹ ਕੇ ਚੈੱਕ ਕਰ ਲੈਂਦੇ ਆ, ਅੱਖਾਂ ਦੇਖ ਕੇ ਚੈੱਕ ਕਰ ਲੈਂਦੇ ਆ ਜੀ ਕਮੀ ਹੈ, ਖੂਨ ਘੱਟ ਗਿਆ। ਇਹ ਤੀਰ ਤੁੱਕਾ ਦਾ ਕੋਈ ਫਾਇਦਾ ਨਹੀਂ। CBC test ਕਰਾਓ, ਜੇ ਖੂਨ 6 ਗ੍ਰਾਮ ਤੋਂ ਥੱਲੇ ਜਾ ਰਿਹਾ ਤਾਂ ਬਹੁਤ ਖਤਰਨਾਕ ਹੈ, ਪਸ਼ੂ ਦੀ ਮੌਤ ਹੋ ਸਕਦੀ ਹੈ। ਇਹੋ ਜਿਹੇ ਪਸ਼ੂਆਂ ਨੂੰ ਬਹੁਤ ਧਿਆਨ ਰੱਖਣ ਦੀ ਲੋੜ ਹੈ। ਔਰ ਦੂਜੀ ਗੱਲ, ਜੇ ਪਸ਼ੂ ਦਾ ਖੂਨ 8 ਗ੍ਰਾਮ ਤੋਂ ਉੱਪਰ ਹੈਗਾ ਤਾਂ ਇਹੋ ਜਿਹੇ ਪਸ਼ੂ ਦੀ ਬਹੁਤ ਜਲਦੀ ਰਿਕਵਰੀ ਹੋ ਸਕਦੀ ਹੈ। ਤੁਹਾਨੂੰ ਤੁਹਾਡਾ ਪਸ਼ੂ ਹੈ, ਤੁਹਾਨੂੰ ਅੰਦਾਜ਼ਾ ਹੋਣਾ ਚਾਹੀਦਾ। ਇਹੋ ਜਿਹੇ ਪਸ਼ੂ ਦੀ ਰਿਪੋਰਟ ਫਾਈਲ 'ਚ ਲਾ ਕੇ ਘਰੇ ਆਪਦੇ ਜ਼ਰੂਰ ਸੰਭਾਲ ਕੇ ਰੱਖੋ, ਕਿਉਂਕਿ ਇਹ ਚੀਜ਼ਾਂ ਬਿਨਾਂ ਹੁਣ ਸਰਨਾ ਨਹੀਂ ਹੈਗਾ। ਕਿਉਂਕਿ ਜਿਹੜੇ ਪਸ਼ੂ ਨੂੰ ਇੱਕ ਵਾਰੀ ਹੋ ਗਿਆ ਨਾ ਇਹ, ਉਹਨੂੰ ਦੁਬਾਰਾ ਹੋਣ ਦੇ ਚਾਂਸ ਬਹੁਤ ਜ਼ਿਆਦਾ ਰਹਿੰਦੇ ਹੈ। ਇਸ ਕਰਕੇ ਪਸ਼ੂ ਨੂੰ 15-20 ਦਿਨ ਤੱਕ ਜਿਹੜੇ ਇਹ ਖੁਰਾਕੀ ਤੱਤ ਹੈ ਜਿਹੜੇ ਹੈਗੇ ਮੈਂ ਦੱਸਿਆ, ਜ਼ਰੂਰ ਦੇਣੇ ਹੈ। ਬਾਕੀ ਤਿੰਨ ਬਿਮਾਰੀਆਂ ਹੋਰ ਨੇ, ਥਲੇਰੀਆ ਹੋ ਗਿਆ ਜਿਹਨੂੰ ਕਨੇਡੂ ਰੋਗ ਕਹਿ ਦਿੰਦੇ ਹਾਂ, ਬਵੇਸ਼ੀਆ ਹੋ ਗਿਆ, ਲਹੂ ਮੂਤਣਾ, ਅਤੇ ਸਰਾ ਹੋ ਗਿਆ ਜਿਹੜਾ ਟ੍ਰਿਪੈਨੋਜੋਮਿਸਿਸ। ਉਹਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ। ਗਰਮੀ ਤੋਂ ਬਚਾਉਣਾ ਬਹੁਤ ਜ਼ਰੂਰੀ ਹੈ। ਫੋਗਰ ਚਲਾਉਣ ਦਾ ਸਹੀ ਸਮਾਂ ਇਹ ਰਾਤ ਨੂੰ ਸ਼ੈੱਡ ਦੀਆਂ ਲਾਈਟਾਂ ਲੂਈਟਾਂ, ਬਾੜੇ ਦੀਆਂ ਲਾਈਟਾਂ ਚਲਾ ਕੇ ਰੱਖੋ। ਰਾਤ ਨੂੰ ਪਸ਼ੂ ਵਧੀਆ ਖਾਂਦੇ ਆ, ਹੁਣ ਪੱਖੇ ਚਲਾ ਕੇ ਰੱਖੋ। ਇਹ ਚੀਜ਼ਾਂ ਕਰਨੀਆਂ ਬਹੁਤ ਜ਼ਰੂਰੀ ਨੇ। ਬਾਕੀ ਦੇਖੋ, ਮੈਂ ਹਮੇਸ਼ਾ ਕਹਿੰਦਾ ਹੁੰਦਾ ਵੀ ਇਹ ਜਿਹੜੇ ਮਸਲੇ ਹੈਗੇ ਖੁਰਾਕ ਤੇ ਪ੍ਰਬੰਧਨ ਦੇ ਹੈ। ਖੁਰਾਕ ਸਹੀ ਰੱਖਣੀ ਜ਼ਰੂਰੀ ਹੈ, ਪ੍ਰਬੰਧਨ ਸਹੀ ਰੱਖਣਾ ਜ਼ਰੂਰੀ ਹੈ। ਮੱਖੀ ਮੱਛਰ ਨੂੰ ਕੰਟਰੋਲ ਕਰਨਾ ਜ਼ਰੂਰੀ ਹੈ, ਖੁਰਾਕ ਸਹੀ ਰੱਖਣੀ ਜ਼ਰੂਰੀ ਹੈ। ਇਕੱਲੀਆਂ ਦਵਾਈਆਂ ਨਾਲ ਜਿਹੜੇ ਹੈਗੇ ਇਹ ਖੁਰਾਕੀ ਮਸਲੇ ਹੱਲ ਨਹੀਂ ਹੋਣੇ। ਠੀਕ ਹੈ, ਧੰਨਵਾਦ ਜੀ। ਕੋਈ ਸਵਾਲ ਹੋਵੇ ਤੁਸੀਂ ਜੀ ਆਪਣਾ ਕਮੈਂਟ ਬਾਕਸ 'ਚ ਲਿਖ ਸਕਦੇ ਹੋ, WhatsApp ਕਰ ਸਕਦੇ ਹੋ।
ਫੋਨ ਨਹੀਂ ਮੈਥੋਂ ਸੁਣ ਹੁੰਦੇ, ਮੈਂ ਵਾਰ-ਵਾਰ ਸਾਰਿਆਂ ਨੂੰ ਕਹਿਣਾ, ਫੋਨ ਨਹੀਂ ਸੁਣ ਹੁੰਦੇ। ਫੋਨ ਵਾਸਤੇ, ਇਲਾਜ ਵਾਸਤੇ ਤੁਸੀਂ ਆਪਣੇ ਨੇੜੇ ਦੇ ਜਿਹੜਾ ਪਸ਼ੂ ਹਸਪਤਾਲ ਹੈ, ਡਿਸਪੈਂਸਰੀ ਹੈ, ਜਿਹੜਾ ਨੇੜੇ ਦਾ ਮਾਹਰ ਹੈ, ਉਹਦੇ ਨਾਲ ਸੰਪਰਕ ਕਰਿਆ ਕਰੋ। ਤੁਹਾਡੇ ਨੇੜੇ ਬਹੁਤ ਵਧੀਆ, ਬਹੁਤ ਸਿਆਣੇ ਮਾਹਰ ਬੈਠੇ ਹੈ, ਉਹਨਾਂ ਦੀ ਰਾਏ ਲਿਆ ਕਰੋ। ਠੀਕ ਹੈ, ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।